ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਐਤਵਾਰ ਨੂੰ ਇੱਕ ਅਜਵਾਇਣ ਦਾ ਇਹ ਖਾਸ ਉਪਾਅ ਕਰ ਲੈਂਦੇ ਹੋ, ਤੁਹਾਡੇ ਘਰ ਦੀ ਨਸ਼ੇੜੀ ਦੀ ਲਤ ਜਿਹੜੀ ਹੈ ਜੜ ਤੋਂ ਖਤਮ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਵਾਲੇ ਹਾਂ ਜੀ, ਜੋ ਸਾਡੇ ਘਰਾਂ ਵਿੱਚ ਸੁੱਖ ਸ਼ਾਂਤੀ ਵਾਪਸ ਲਿਆ ਸਕਦਾ ਹੈ, ਸਾਡੇ ਪਰਿਵਾਰ ਨੂੰ ਨਸ਼ੇ ਦੀ ਬੁਰਾਈ ਤੋਂ ਮੁਕਤ ਕਰ ਸਕਦਾ ਹੈ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਜੀ ਕਿ ਸ਼ਨੀਵਾਰ ਜਾਂ ਫਿਰ ਐਤਵਾਰ ਦੇ ਦਿਨ ਅਜਵਾਇਣ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਤੁਹਾਡੇ ਘਰ ਵਿੱਚੋਂ ਨਸ਼ਾ ਬਾਹਰ ਨਿਕਲ ਜਾਵੇਗਾ। ਅਜਵਾਇਣ ਜੋ ਸਾਡੇ ਘਰ ਦੀ ਰਸੋਈ ਵਿੱਚ ਆਮ ਮਿਲਣ ਵਾਲੀ ਚੀਜ਼ ਹੁੰਦੀ ਹੈ, ਸਾਧ ਸੰਗਤ ਜੀ, ਉਸ ਨੂੰ ਜੇਕਰ ਅਸੀਂ ਸਹੀ ਤਰੀਕੇ ਦੇ ਨਾਲ ਵਾਹਿਗੁਰੂ ਦੇ ਉੱਪਰ ਭਰੋਸਾ ਰੱਖ ਕੇ ਵਰਤਾਂਗੇ, ਇਹ ਸਾਡੇ ਘਰ ਵਿੱਚੋਂ ਨਸ਼ੇ ਦੀ ਬੁਰਾਈ ਨੂੰ ਦੂਰ ਕਰ ਸਕਦੀ ਹੈ। ਸਾਧ ਸੰਗਤ ਜੀ, ਇਹ ਉਪਾਅ ਸਿਰਫ ਇੱਕ ਬਹੁਤ ਹੀ ਵਧੀਆ ਕਿਰਿਆ ਹੈ, ਸਗੋਂ ਵਾਹਿਗੁਰੂ ਦੀ ਕਿਰਪਾ ਤੇ ਸੇਵਾ ਦਾ ਵੀ ਇੱਕ ਸੁੰਦਰ ਸੁਮੇਲ ਹੈ। ਸੋ ਆਓ ਜੀ, ਅੱਜ ਦੀ ਵੀਡੀਓ ਦਾ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਸ ਦੀ ਮਹਾਨਤਾ ਅਤੇ ਕਿਵੇਂ ਸਾਡੇ ਘਰ ਦਾ ਵਿਸ਼ਾ ਤੇ ਇਹ ਨਸ਼ਾ ਜਿਹੜਾ ਹੈ ਦੂਰ ਕਰ ਸਕਦੀ ਹੈ, ਇਸ ਬਾਰੇ ਵੀ ਗੱਲ ਕਰਨ ਵਾਲੇ ਹਾਂ। ਪਰ ਸਾਧ ਸੰਗਤ ਜੀ, ਨਾਲ ਹੀ ਨਾਲ ਅਸੀਂ ਤੁਹਾਨੂੰ ਇਹ ਵੀ ਗੱਲ ਕਹਿਣਾ ਚਾਹਾਂਗੇ ਜੀ, ਤੁਸੀਂ ਇਸ ਨੂੰ ਵਹਿਮ ਭਰਮ ਦੇ ਨਾਲ ਬਿਲਕੁਲ ਵੀ ਨਹੀਂ ਜੋੜਨਾ। ਸੋ ਫਿਰ ਸਾਰੀ ਸੰਗਤ ਨੂੰ ਇੱਕੋ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਇਸ ਕਥਾ ਨੂੰ ਪੂਰੇ ਹੀ ਮਨ ਤੇ ਸ਼ਰਧਾ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਕਈ ਵਾਰ ਸਾਡੇ ਮਨ ਵਿੱਚ ਨਿਰਾਸ਼ਾ ਘਰ ਕਰ ਜਾਂਦੀ ਹੈ ਜਦੋਂ ਸਾਡੇ ਘਰ ਵਿੱਚ ਕੋਈ ਮੈਂਬਰ ਨਸ਼ੇ ਦੀ ਦਲਦਲ ਵਿੱਚ ਫਸ ਜਾਂਦਾ ਹੈ। ਪਰ ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ, ਜੇਕਰ ਅਸੀਂ ਸੱਚੇ ਮਨ ਨਾਲ ਵਾਹਿਗੁਰੂ ਦੀ ਸ਼ਰਨ ਵਿੱਚ ਜਾਈਏ ਤੇ ਸੇਵਾ ਦਾ ਰਾਹ ਅਪਣਾਈਏ ਤਾਂ ਕੋਈ ਵੀ ਮੁਸੀਬਤ ਅਜਿਹੀ ਨਹੀਂ ਹੁੰਦੀ ਜਿਸ ਦਾ ਕਿ ਕੋਈ ਹੱਲ ਨਾ ਹੋ ਸਕੇ। ਸੋ ਅੱਜ ਦੀ ਕਥਾ ਵਿੱਚ ਅਸੀਂ ਜਾਣਨ ਵਾਲੇ ਹਾਂ ਜੀ ਕਿ ਇੱਕ ਸਾਦਾ ਜਿਹਾ ਉਪਾਅ ਜਦੋਂ ਵਾਹਿਗੁਰੂ ਦੀ ਸ਼ਰਧਾ ਅਤੇ ਅਰਦਾਸ ਦੇ ਨਾਲ ਕੀਤਾ ਜਾਵੇ ਤਾਂ ਸਾਡੇ ਘਰ ਵਿੱਚੋਂ ਨਸ਼ੇ ਦੀ ਬੁਰਾਈ ਨੂੰ ਕਿਵੇਂ ਦੂਰ ਕਰ ਸਕਦਾ ਹੈ। ਸੋ ਇਸ ਲਈ ਸਾਧ ਸੰਗਤ ਜੀ, ਆਪਣੇ ਮਨ ਨੂੰ ਸ਼ਾਂਤ ਕਰੋ, ਸਾਰੀਆਂ ਸੰਸਾਰਿਕ ਚਿੰਤਾਵਾਂ ਨੂੰ ਇੱਕ ਪਾਸੇ ਰੱਖ ਦਿਓ। ਇਸ ਸੁਨੇਹੇ ਨੂੰ ਪੂਰਾ ਹੀ ਤੁਸੀਂ ਜ਼ਰੂਰ ਸੁਣਨਾ ਹੈ। ਅੱਜ ਦੇ ਸਮੇਂ ਦੇ ਵਿੱਚ ਸਾਡੇ ਘਰ ਵਿੱਚ ਕਈ ਅਜਿਹੀਆਂ ਸਮੱਸਿਆਵਾਂ ਹਨ ਜੋ ਸਾਡੇ ਮਨ ਨੂੰ ਅਸ਼ਾਂਤ ਕਰ ਦਿੰਦੀਆਂ ਹਨ। ਸਾਧ ਸੰਗਤ ਜੀ, ਸਭ ਤੋਂ ਵੱਡੀ ਸਮੱਸਿਆ ਜਿਸ ਦਾ ਕਿ ਅਸੀਂ ਜ਼ਿਕਰ ਕਰ ਰਹੇ ਹਾਂ, ਅੱਜ ਗੱਲ ਕਰਨ ਵਾਲੇ ਹਾਂ ਉਹ ਹੈ ਨਸ਼ੇ ਦੀ ਬੁਰਾਈ, ਕਿਉਂਕਿ ਕਈ ਘਰਾਂ ਵਿੱਚ ਪਰਿਵਾਰ ਦਾ ਕੋਈ ਮੈਂਬਰ ਜਿਵੇਂ ਕਿ ਜਵਾਨ ਪਤੀ, ਬੱਚਾ ਨਸ਼ੇ ਦੀ ਲਤ ਵਿੱਚ ਫਸ ਜਾਂਦੇ ਹਨ। ਤਾਂ ਸਾਧ ਸੰਗਤ ਜੀ, ਇਹ ਨਸ਼ਾ ਚਾਹੇ ਸ਼ਰਾਬ, ਸਿਗਰਟ ਜਾਂ ਕਿਸੇ ਵੀ ਪ੍ਰਕਾਰ ਦਾ ਨਸ਼ਾ ਹੋਵੇ, ਹੁੰਦਾ ਤਾਂ ਨਸ਼ਾ ਹੈ, ਪਰ ਸਾਧ ਸੰਗਤ ਜੀ ਇਹ ਗੱਲ ਪੱਕੀ ਹੈ ਜੀ ਕਿ ਇਹੋ ਨਸ਼ਾ ਸਾਡੇ ਪਰਿਵਾਰ ਦੀ ਸ਼ਾਂਤੀ ਨੂੰ ਖਤਮ ਕਰ ਦਿੰਦਾ ਹੈ ਅਤੇ ਨਾਲ ਹੀ ਸਾਡੇ ਘਰ ਦੇ ਪੈਸੇ ਨੂੰ ਵੀ ਖਤਮ ਕਰ ਦਿੰਦਾ ਹੈ। ਸੋ ਘਰ ਵਿੱਚ ਲੜਾਈ ਝਗੜੇ ਵੱਧ ਜਾਂਦੇ ਹਨ, ਪੈਸੇ ਦੀ ਕਮੀ ਹੋ ਜਾਂਦੀ ਹੈ, ਪਰਿਵਾਰ ਦੇ ਸਾਰੇ ਮੈਂਬਰਾਂ ਦੇ ਵਿੱਚ ਨਿਰਾਸ਼ਾ ਤੇ ਦੁੱਖ ਜਿਹੀ ਸਮੱਸਿਆ ਘਰ ਕਰ ਜਾਂਦੀ ਹੈ। ਸੋ ਕਈ ਵਾਰੀ ਮਾਪਿਆਂ ਦੀ ਸਮੱਸਿਆ ਹੈ ਕਿ ਉਹਨਾਂ ਦੇ ਬੱਚੇ ਨਸ਼ੇ ਦੀ ਗਲਤ ਸੰਗਤ ਵਿੱਚ ਪੈ ਜਾਂਦੇ ਹਨ, ਬਹੁਤਾ ਸਮਝਾਉਣ ਤੇ ਵੀ ਨਹੀਂ ਸਮਝਦੇ। ਬਹੁਤ ਮੇਰੀਆਂ ਭੈਣਾਂ ਦੀ ਵੀ ਇਹੋ ਸਮੱਸਿਆ ਹੈ, ਉਹਨਾਂ ਦਾ ਪਤੀ ਅਜਿਹੇ ਨਸ਼ੇ ਦੀ ਦਲਦਲ ਵਿੱਚ ਫਸਿਆ ਹੁੰਦਾ ਹੈ ਜਿੱਥੇ ਉਹ ਪੈਸੇ ਦੀ ਬਰਬਾਦੀ ਵੀ ਕਰਦਾ ਹੈ, ਨਾਲ ਹੀ ਨਾਲ ਘਰ ਵਿੱਚ ਲੜਾਈ ਝਗੜਾ ਵੀ ਕਰਦਾ ਹੈ। ਫਿਰ ਸਾਧ ਸੰਗਤ ਜੀ, ਗੱਲ ਕਰਦੇ ਹਾਂ ਇਸ ਉਪਾਅ ਦੇ ਬਾਰੇ। ਇਹ ਅਜਵਾਇਣ ਦਾ ਸਾਦਾ ਜਿਹਾ ਉਪਾਅ ਜੋ ਤੁਸੀਂ ਸ਼ਨੀਵਾਰ ਜਾਂ ਐਤਵਾਰ ਦੀ ਰਾਤ ਨੂੰ ਕਰ ਲੈਣਾ ਹੈ। ਸਭ ਤੋਂ ਪਹਿਲਾਂ ਸ਼ਨੀਵਾਰ ਜਾਂ ਐਤਵਾਰ ਨੂੰ ਸਵੇਰੇ ਉੱਠ ਕੇ ਇਸ਼ਨਾਨ ਕਰੋ, ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ। ਫਿਰ ਆਪਣੇ ਘਰ ਦੀ ਰਸੋਈ ਵਿੱਚ ਇੱਕ ਮੁੱਠੀ ਅਜਵਾਇਣ ਜੋ ਕਿ ਕਰੀਬ ਪੰਜਾਹ ਗ੍ਰਾਮ ਦੇ ਲਗਭਗ ਹੋਵੇ, ਤਾਂ ਸਾਧ ਸੰਗਤ ਜੀ ਇਸ ਅਜਵਾਇਣ ਨੂੰ ਇੱਕ ਸਾਫ਼ ਮਿੱਟੀ ਦੇ ਬਰਤਨ ਜਾਂ ਲੋਹੇ ਦੀ ਕੜਾਈ ਵਿੱਚ ਪਾ ਲੈਣਾ ਹੈ। ਹੁਣ ਸਾਧ ਸੰਗਤ ਜੀ, ਤੁਸੀਂ ਹੌਲੀ-ਹੌਲੀ ਇਸ ਨੂੰ ਭੁੰਨਣਾ ਸ਼ੁਰੂ ਕਰ ਦੇਣਾ ਹੈ, ਜਦੋਂ ਤੱਕ ਕਿ ਅਜਵਾਇਣ ਵਿੱਚੋਂ ਸੁਗੰਧ ਆਉਣੀ ਸ਼ੁਰੂ ਨਾ ਹੋ ਜਾਵੇ। ਸੋ ਸਾਧ ਸੰਗਤ ਜੀ, ਭੁੰਨਣ ਤੋਂ ਬਾਅਦ ਇਸ ਅਜਵਾਇਣ ਨੂੰ ਇੱਕ ਸਾਫ਼ ਕੱਪੜੇ ਦੇ ਵਿੱਚ ਬੰਨ੍ਹ ਲੈਣਾ ਹੈ, ਜਿਵੇਂ ਕਿ ਇੱਕ ਛੋਟੀ ਜਿਹੀ ਪੋਟਲੀ ਬਣਾ ਲਓ। ਹੁਣ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਵਿੱਚੋਂ ਕਿਸੇ ਵੀ ਸਥਾਨ ਤੇ ਬੈਠ ਜਾਣਾ ਹੈ। ਇਸ ਪੋਟਲੀ ਨੂੰ ਸਾਹਮਣੇ ਰੱਖ ਕੇ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲੈਣਾ ਹੈ। ਹੁਣ ਸਾਧ ਸੰਗਤ ਜੀ, ਤੁਸੀਂ ਇਸ ਪੋਟਲੀ ਦੇ ਉੱਪਰ japji sahib ਦਾ ਪਾਠ ਕਰਨਾ ਹੈ ਜਾਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹੀ ਅਰਦਾਸ ਕਰਨੀ ਹੈ, ਹੇ ਵਾਹਿਗੁਰੂ, ਸਾਡੇ ਘਰ ਵਿੱਚੋਂ ਨਸ਼ੇ ਦੀ ਬੁਰਾਈ ਦੂਰ ਹੋ ਜਾਵੇ, ਸਾਡੇ ਘਰ ਪਰਿਵਾਰ ਨੂੰ ਸੁੱਖ ਸ਼ਾਂਤੀ ਨਾਲ ਭਰ ਦਿਓ। ਸੋ ਪਾਠ ਤੋਂ ਬਾਅਦ ਇਸ ਅਜਵਾਇਣ ਦੀ ਪੋਟਲੀ ਨੂੰ ਆਪਣੇ ਘਰ ਦੇ ਮੁੱਖ ਦਰਵਾਜ਼ੇ ਜਾਂ ਉਸ ਕਮਰੇ ਜਿੱਥੇ ਨਸ਼ਾ ਕਰਨ ਵਾਲਾ ਵਿਅਕਤੀ ਸਭ ਤੋਂ ਜ਼ਿਆਦਾ ਸਮਾਂ ਬਤੀਤ ਕਰਦਾ ਹੈ, ਉੱਥੇ ਲਟਕਾ ਦੇਣਾ ਹੈ। ਸਾਧ ਸੰਗਤ ਜੀ, ਇਸ ਪੋਟਲੀ ਨੂੰ ਹਰ ਸ਼ਨੀਵਾਰ ਜਾਂ ਐਤਵਾਰ ਬਦਲਦੇ ਰਹਿਣਾ ਹੈ। ਪੁਰਾਣੀ ਅਜਵਾਇਣ ਨੂੰ ਕਿਸੇ ਸਾਫ਼ ਵਹਿੰਦੇ ਪਾਣੀ ਵਿੱਚ ਵਹਾ ਦੇਣਾ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਨਿਯਮਤ ਤੌਰ ਤੇ ਕਰਨਾ ਹੈ ਤੇ ਵਾਹਿਗੁਰੂ ਦੇ ਉੱਪਰ ਪੂਰਨ ਭਰੋਸਾ ਤੇ ਵਿਸ਼ਵਾਸ ਰੱਖਣਾ ਹੈ। ਸਿਰਫ ਇੱਕ ਸਰੀਰਕ ਕਿਰਿਆ ਨਹੀਂ ਹੁੰਦੀ, ਸਗੋਂ ਸੇਵਾ ਤੇ ਸ਼ਰਧਾ ਦਾ ਪ੍ਰਤੀਕ ਵੀ ਉਪਾਅ ਹੁੰਦੇ ਹਨ। ਅਜਵਾਇਣ ਦੀ ਸੁਗੰਧ ਸਾਡੇ ਘਰ ਦੇ ਮਾਹੌਲ ਨੂੰ ਸ਼ੁੱਧ ਕਰਦੀ ਹੈ ਤੇ ਨਕਾਰਾਤਮਕ ਊਰਜਾ ਨੂੰ ਦੂਰ ਕਰ ਦਿੰਦੀ ਹੈ।
ਜੋ ਵੀ ਊਰਜਾ ਹੈ ਉਸ ਨੂੰ ਦੂਰ ਕਰਦੀ ਹੈ, ਕਿਉਂਕਿ ਜਦੋਂ ਅਸੀਂ ਇਸ ਉਪਾਅ ਨੂੰ ਵਾਹਿਗੁਰੂ ਦੀ ਸ਼ਰਧਾ ਤੇ ਅਰਦਾਸ ਨਾਲ ਕਰਦੇ ਹਾਂ, ਸਾਡੇ ਮਨ ਦੇ ਵਿੱਚ ਸਕਾਰਾਤਮਕਤਾ ਆਉਂਦੀ ਹੈ, ਵਾਹਿਗੁਰੂ ਸਾਡੀ ਅਰਦਾਸ ਸੁਣਦੇ ਹਨ। ਸੋ ਫਿਰ ਸਾਧ ਸੰਗਤ ਜੀ, ਐਸੇ ਜਿਹੜੇ ਉਪਾਅ ਦੇ ਨਾਲ ਸੱਚੀ ਸੇਵਾ ਵੀ ਬੜੀ ਜ਼ਰੂਰੀ ਹੁੰਦੀ ਹੈ। ਜਿਵੇਂ ਅਸੀਂ ਪਿਛਲੇ ਸੁਨੇਹੇ ਵਿੱਚ ਜਾਣਿਆ ਹੈ ਕਿ ਸੇਵਾ ਸਿੱਖੀ ਦਾ ਮੁੱਢਲਾ ਸਿਧਾਂਤ ਹੈ। ਤੁਸੀਂ ਇਸ ਉਪਾਅ ਦੇ ਨਾਲ ਸਵੇਰੇ ਪੰਛੀਆਂ ਲਈ ਪਾਣੀ ਰੱਖਣ ਦੀ ਸੇਵਾ ਕਰਨੀ ਹੈ, ਜ਼ਰੂਰਤਮੰਦ ਲੋਕਾਂ ਦੀ ਮਦਦ ਵੀ ਕਰਨੀ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਅਜਵਾਇਣ ਦੀ ਪੋਟਲੀ ਨੂੰ ਪਾਠ ਨਾਲ ਸ਼ੁੱਧ ਕਰ ਦਿੰਦੇ ਹਾਂ, ਸੇਵਾ ਨਾਲ ਜੋੜ ਦਿੰਦੇ ਹਾਂ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਦੀ ਕਿਰਪਾ ਸਾਡੇ ਘਰ ਵਿੱਚੋਂ ਨਸ਼ੇ ਦੀ ਬੁਰਾਈ ਨੂੰ ਦੂਰ ਕਰ ਜਾਂਦੀ ਹੈ। ਇਸ ਉਪਾਅ ਨਾਲ ਨਸ਼ੇ ਵਿੱਚ ਫਸੇ ਵਿਅਕਤੀ ਦੇ ਮਨ ਨੂੰ ਸਕਾਰਾਤਮਕ ਸੋਚ ਮਿਲ ਜਾਵੇਗੀ, ਪਰਿਵਾਰ ਵਿੱਚ ਸੁੱਖ ਸ਼ਾਂਤੀ ਵਾਪਸ ਆਵੇਗੀ। ਸੋ ਇਸ ਲਈ ਸਾਧ ਸੰਗਤ ਜੀ, ਅਜਵਾਇਣ ਦਾ ਇਹ ਸਾਦਾ ਜਿਹਾ ਉਪਾਅ ਜਦੋਂ ਅਸੀਂ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰ ਲਵਾਂਗੇ, ਗੁਰਬਾਣੀ ਦਾ ਜਾਪ ਕਰਾਂਗੇ, ਵੱਧ ਤੋਂ ਵੱਧ ਘਰ ਵਿੱਚ ਗੁਰਬਾਣੀ ਤੁਸੀਂ ਲਗਾ ਕੇ ਰੱਖਣੀ ਹੈ, ਕਿਉਂਕਿ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ। ਤੁਹਾਡੇ ਘਰ ਵਿੱਚ ਫੋਨ ਹਨ ਜਾਂ ਤੁਹਾਡੇ ਘਰ ਟੀ ਵੀ ਲੱਗੇ ਹੋਏ ਹਨ, ਤੇ ਗੁਰਬਾਣੀ ਦਾ ਜਾਪ ਤੁਸੀਂ ਘਰ ਵਿੱਚ ਵੱਧ ਤੋਂ ਵੱਧ ਲਗਾ ਕੇ ਰੱਖਣਾ ਹੈ, ਤਾਂ ਕਿ ਨਸ਼ੇੜੀ ਵਿਅਕਤੀ ਦੇ ਕੰਨਾਂ ਵਿੱਚ ਵਾਹਿਗੁਰੂ ਦੇ ਸਿਮਰਨ ਦੀ ਆਵਾਜ਼ ਪੈਂਦੀ ਹੀ ਰਹੇ। ਇਹ ਸਿਰਫ ਸਰੀਰਕ ਕਿਰਿਆ ਨਹੀਂ ਹੁੰਦੀ, ਸਗੋਂ ਵਾਹਿਗੁਰੂ ਦੀ ਸ਼ਰਨ ਵਿੱਚ ਜਾਣ ਅਤੇ ਸੱਚੀ ਸੇਵਾ ਦਾ ਰਾਹ ਵੀ ਹੁੰਦਾ ਹੈ। ਸੋ ਸਾਧ ਸੰਗਤ ਜੀ, ਤੁਸੀਂ ਅੱਜ ਤੋਂ ਹੀ ਇਸ ਨਿਯਮ ਨੂੰ ਅਪਣਾ ਲਓ। ਹਰ ਸ਼ਨੀਵਾਰ ਜਾਂ ਐਤਵਾਰ ਨੂੰ ਅਜਵਾਇਣ ਦੀ ਪੋਟਲੀ ਨੂੰ ਤਿਆਰ ਕਰੋ, ਗੁਰਬਾਣੀ ਦਾ ਪਾਠ ਕਰੋ, ਸੇਵਾ ਦਾ ਰਾਹ ਅਪਣਾਓ, ਵਾਹਿਗੁਰੂ ਦੇ ਉੱਪਰ ਪੂਰਨ ਭਰੋਸਾ ਰੱਖੋ। ਤੁਸੀਂ ਵੇਖੋਗੇ ਤੁਹਾਡੇ ਘਰ ਵਿੱਚੋਂ ਨਸ਼ੇ ਦੀ ਬੁਰਾਈ ਖਤਮ ਹੋ ਜਾਵੇਗੀ ਤੇ ਸੁੱਖ ਸ਼ਾਂਤੀ ਦੀ ਵਰਖਾ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।